ਉਸ ਬੀਬੀ ਦੀ ਅੰਤਰਯਾਮਤਾ ਖੁੱਲ੍ਹ ਗਈ। ਸਾਧ ਸੰਗਤ, ਤੇ ਬਹੁਤ ਵਾਰ ਇਤਿਹਾਸ ਅੰਦਰ ਐਸਾ ਹੋਇਆ। ਤੇ ਉਹ ਬੀਬੀ ਥੋੜ੍ਹਾ ਤਲਮਲਾਈ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਬੜਾ ਪਿਆਰਾ ਫਰਮਾਨ ਕੀਤਾ, ਕਹਿਣ ਲੱਗੇ, ਸਲੀਮਾ, ਇਹ ਇਲਾਹੀ ਜਲਾਲ ਏ, ਇਹਨੂੰ ਸਾਂਭ ਕੇ ਰੱਖਣਾ, ਇਹਨੂੰ ਪ੍ਰਗਟ ਨਹੀਂ ਕਰਨਾ ਤੇ ਤੂੰ ਘਰੇ ਚਲੀ ਜਾਓ। ਜਦੋਂ ਸਾਧ ਸੰਗਤ ਉਹ ਘਰੇ ਗਈ, ਉਹਦਾ ਪਤੀ ਹੈ ਨਾ ਜਿਹੜਾ, ਉਹ ਬੜਾ ਗਰਮੀ ਦੇ ਵਿੱਚ ਹੈ, ਬੜੀ ਗਰਮੈਸ਼ ਦੇ ਵਿੱਚ ਹੈ। ਉਸ ਯਹੀਆ ਖਾਨ ਦਾ ਉਹਦਾ ਨਾਂ ਜ਼ਿਕਰ ਆਉਂਦਾ ਏ। ਕਹਿੰਦੇ ਉਹ ਗਰਮੀ ਵਿੱਚ ਬੋਲਿਆ, ਕਹਿਣ ਲੱਗਾ, ਕਿੱਥੋਂ ਆਈ ਏ? ਲੰਮਾ ਸਮਾਂ ਹੋਇਆ ਮੈਨੂੰ ਘਰੇ ਪਹੁੰਚੇ ਨੂੰ, ਤੂੰ ਕਿੱਥੇ ਗਈ ਸਾਂ? ਉਹਨੇ ਦੱਸਿਆ, ਮੈਂ ਵਾਲੀਏ ਧਰਤ ਗੁਰੂ ਨਾਨਕ ਫਕੀਰ ਦੀ ਸੰਗਤ ਕਰਕੇ ਆਈ ਹਾਂ, ਉਹ ਹਿੰਦ ਦਾ ਪੀਰ ਏ। ਜਦੋਂ ਹਿੰਦ ਲਫ਼ਜ਼ ਸੁਣਿਆ ਤੇ ਹਿੰਦ ਤੋਂ ਹਿੰਦੂ ਸਮਝ ਕੇ ਉਹ ਬੜਾ ਦੁਖੀ ਹੋਇਆ, ਕਹਿਣ ਲੱਗਾ, ਤੂੰ ਮੇਰੀ ਮਿੱਟੀ ਪਲੀਤ ਕਰ ਦਿੱਤੀ ਏ, ਇੱਕ ਕਾਫਰ ਦੀ ਸੰਗਤ ਕਰਕੇ ਆਈ ਏ। ਉਹ ਸਾਧ ਸੰਗਤ ਬੜੀ ਲੰਮੀ ਔਰ ਪਿਆਰੀ ਸਾਖੀ ਧਿਆਨ ਨਾਲ ਸੁਣਨ ਵਾਲੀ ਏ। ਉਹ ਬੀਬੀ ਕਹਿਣ ਲੱਗੀ, ਉਹ ਕਾਫਰ ਨਹੀਂ ਹੈ, ਸਿਰ ਸਾਈਂ ਸੁਆਮੀ ਜੀ, ਜੇ ਬਾਬੇ ਦੀ ਕਿਰਪਾ ਹੋਈ ਤੇ ਤੂੰ ਮਿਸਰ ਦੇ ਵਿੱਚ ਕੈਦ ਚੋਂ ਛੁੱਟ ਕੇ ਆ ਸਕਿਆ ਏ, ਨਹੀਂ ਤੈਨੂੰ ਫਾਂਸੀ ਲੱਗ ਜਾਣੀ ਸੀ। ਉਹ ਚੌਂਕ ਗਿਆ। ਉਹ ਕਹਿਣ ਲੱਗਾ, ਮੈਂ ਤੇ ਗੱਲ ਕਿਸੇ ਨੂੰ ਦੱਸੀ ਨਹੀਂ, ਤੈਨੂੰ ਕਿਵੇਂ ਪਤਾ ਲੱਗੀ? ਉਹ ਕਹਿਣ ਲੱਗੀ, ਇੱਥੇ ਹੀ ਬਸ ਨਹੀਂ, ਤੇਰੀ ਜ਼ਮਾਨਤ ਜੇ ਕੋਈ ਨਾ ਭਰਦਾ ਤੇ ਤੂੰ ਅਮਾਨਤ ਅਦਾ ਨਹੀਂ ਕਰ ਸਕਣੀ ਸੀ। ਉਹ ਹੈਰਾਨ ਹੋ ਗਿਆ। ਸਾਧ ਸੰਗਤ, ਉਹ ਕਹਿਣ ਲੱਗਾ, ਤੈਨੂੰ ਇਹ ਕਿਵੇਂ ਪਤਾ ਲੱਗਿਆ? ਉਹ ਕਹਿਣ ਲੱਗੀ, ਖਸਮ ਸਾਈਂ, ਥੋੜ੍ਹਾ ਸਹਿਜ ਨਾਲ ਸੁਣ ਤਾਂ ਸਹੀ। ਕਹਿਣ ਲੱਗੀ, ਤੇਰੀ ਅਮਾਨਤ ਪੰਜ ਸੌ ਮੋਹਰਾਂ ਤੇਰੇ ਭਤੀਜੇ ਦੀਆਂ ਜ਼ਰੀਦ ਦੀਆਂ ਤੈਨੇ ਵਰਤਣ ਲਈ ਰੱਖੀਆਂ, ਰਸਤੇ ਵਿੱਚ ਜਾਂਦੇ ਨੇ ਖੁੱਸ ਨਾ ਜਾਣ, ਟੋਆ ਪੁੱਟ ਕੇ ਦੱਬ ਦਿੱਤੀਆਂ, ਤੇ ਜਦੋਂ ਤੈਨੂੰ ਮੌਤ ਦੀ ਸਜ਼ਾ ਸੁਣਾਈ ਗਈ ਉਸ ਵੇਲੇ ਤੂੰ ਕੰਬ ਗਿਆ ਵੀ ਮਰਨ ਤਾਂ ਲੱਗਾ ਹੀ, ਨਾਲ ਅਮਾਨਤ ਵੀ ਖਤਮ ਹੋਣ ਲੱਗੀ ਏ, ਮੈਂ ਤਾਂ ਅਮਾਨਤ ਸਿਰ ਰੱਖੀ ਬੈਠਾ ਹਾਂ। ਤੇ ਉਹ ਸਾਧ ਸੰਗਤ ਫੁੱਟ ਫੁੱਟ ਕੇ ਰੋਣ ਲੱਗਿਆ ਜਦੋਂ ਇਹ ਗੱਲ ਹੋਈ। ਤਾਂ ਉਹ ਬੀਬੀ ਨੇ ਧਰਵਾਸਾ ਦਿੱਤਾ, ਕਹਿਣ ਲੱਗੀ, ਕੋਈ ਗੱਲ ਨਹੀਂ, ਤੂੰ ਸਾਰੀ ਸਾਖੀ ਸੁਣਾ। ਉਸ ਕਿਤਾਬ ਦੇ ਵਿੱਚ ਉਹ ਗੱਲ ਲਿਖੀ ਹੋਈ ਹੈ। ਕਹਿੰਦੇ ਉਹ ਊਠਾਂ ਦਾ ਸੌਦਾਗਰ ਸੀ। ਮੈਂ ਸੰਖੇਪ ਵਿੱਚ ਗੱਲ ਕਹਿ ਕੇ ਸਮਾਪਤੀ ਕਰਾਂ। ਕਹਿੰਦੇ ਜਦੋਂ ਉਹ ਮਿਸਰ ਨੂੰ ਜਾ ਰਿਹਾ ਨਾ, ਤੇ ਉਹਦੇ ਊਠਾਂ ਦਾ ਕਾਫਲਾ ਤਕੜਾ ਸੀ, ਤੇ ਇੱਕ ਬਜ਼ੁਰਗ ਊਠ ਸੀ, ਉਹਦੇ ਮੂਹਰੇ ਹਰੀਆਂ ਕੁਰੰਬਲਾਂ, ਕੁਰੰਬਲਾਂ ਆਈਆਂ ਬਾਗ ਦੀਆਂ, ਤੇ ਉਹ ਟਹਿਣੀ ਉਹਨੇ ਤੋੜੀ ਤੇ ਉਹ ਖਾ ਗਿਆ। ਬਾਗ ਦਾ ਜਿਹੜਾ ਹ-, ਮਾਲਕ ਸੀ ਉਹ ਕ੍ਰੋਧਵਾਨ ਹੋਇਆ ਤੇ ਕਹਿੰਦੇ ਉਹਨੇ ਪੱਥਰ ਚੱਕਿਆ ਤੇ ਉਸ ਊਠ ਦੇ ਸਿਰ ਮਾਰਿਆ ਤੇ ਊਠ ਦੀ ਮੌਤ ਹੋ ਗਈ।
ਤਾਂ ਜਿਹੜਾ ਇਹ ਊਠ ਦਾ ਮਾਲਕ ਸੀ, ਸਾਧ ਸੰਗਤ, ਯਹੀਆ ਖਾਂ, ਇਹ ਬੜਾ ਵੱਡਾ ਵਪਾਰੀ ਅਮੀਰ ਜ਼ਿਆਦਾ ਸੀ, ਇਹਨੂੰ ਵੀ ਦੁੱਖ ਲੱਗਿਆ। ਉਹ ਪੱਥਰ ਚੁੱਕਿਆ ਤੇ ਉਹ ਮਾਲਕ ਦੇ ਵੱਲ ਵਗਾਇਆ, ਕੁਦਰਤ ਉਹਦੇ ਸਿਰ ਵਿੱਚ ਵੱਜਿਆ ਤੇ ਉਹ ਮਰ ਗਿਆ। ਜਦੋਂ ਉਹਦੀ ਮੌਤ ਹੋ ਗਈ, ਸਾਧ ਸੰਗਤ, ਜ਼ਿਆਦਾਤਰ ਇਸਲਾਮ ਮਤ ਦੇ ਮੁਲਕਾਂ ਦਾ ਅੱਜ ਵੀ ਕਾਨੂੰਨ ਹੈ, ਖੂਨ ਦਾ ਬਦਲਾ ਖੂਨ। ਜੇ ਕੋਈ ਮਾਰ ਕਿਸੇ ਨੂੰ ਕਤਲ ਕਰਦਾ ਨਾ, ਉਹਦੇ ਵੱਟੇ ਉਹਦਾ ਕਤਲ ਹੋਣਾ ਲਾਜ਼ਮੀ ਹੁੰਦਾ ਹੈ। ਉਹਨੂੰ ਸਜ਼ਾ ਸੁਣਾਈ ਗਈ ਮਿਸ਼ਰ ਦੀ ਅਦਾਲਤ ਦੇ ਵਿੱਚ ਵੀ ਤੈਨੂੰ ਅੱਜ ਤੋਂ ਦਸਵੇਂ ਦਿਨ ਫਾਂਸੀ ਲਾ ਦਿੱਤੀ ਜਾਣੀ ਹੈ, ਤੈਨੇ ਕਤਲ ਕੀਤਾ। ਉਹਨੇ ਅਪੀਲ ਦਲੀਲ ਕੀਤੀ ਕਿ ਇਹਨੇ ਮੇਰਾ ਊਠ ਮਾਰਿਆ। ਉਹ ਕਹਿਣ ਲੱਗੇ, ਤੂੰ ਸ਼ਿਕਾਇਤ ਕਰਦਾ, ਤੇਰੇ ਊਠ ਦਾ ਹਰਜਾਨਾ ਭਰਦੇ, ਤੈਨੂੰ ਰਕਮ ਦਵਾਉਂਦੇ, ਇਹ ਤਾਂ ਤੂੰ ਬਹੁਤ ਮਾੜੀ ਗੱਲ ਕੀਤੀ, ਹੁਣ ਤੈਨੂੰ ਮੌਤ ਦੀ ਸਜ਼ਾ ਹੋਣੀ ਹੈ। ਤੇ ਉਹ ਕਿਤਾਬ ਵਿੱਚ ਲਿਖਿਆ ਵੀ ਉਹ ਰੋਣ ਲੱਗਿਆ ਤੇ ਉਹਨੂੰ ਰੋਂਦੇ ਨੂੰ ਚੁੱਪ ਕਰਾ ਕੇ ਕਹਿਣ ਲੱਗੇ, ਕੋਈ ਗੱਲ ਨਹੀਂ, ਇਹ ਤੇ ਕਰਮਾਂ ਦਾ ਖੱਟਿਆ ਹਰ ਜੀਵ ਖਾਂਦਾ ਏ। ਉਹ ਕਹਿਣ ਲੱਗਾ, ਜੀ ਮੈਂ ਇਸ ਕਰਕੇ ਨਹੀਂ ਰੋਂਦਾ ਕਿ ਮੈਨੂੰ ਮੌਤ ਦੀ ਸਜ਼ਾ ਹੋ ਗਈ ਏ, ਮੈਂ ਇਸ ਲਈ ਰੋਂਦਾ ਹਾਂ ਕਿ ਮੇਰੇ ਕੋਲ ਇੱਕ ਅਮਾਨਤ ਹੈ ਤੇ ਜਿਉਂਦੇ ਜੀ ਜੇ ਮੈਂ ਅਮਾਨਤ ਵਾਪਸ ਨਾ ਕਰ ਸਕਿਆ ਤੇ ਮੈਂ ਤੇ ਅੱਲਾ ਦੇ ਘਰੇ ਕਲੰਕਿਤ ਹੋ ਕੇ ਜਾਵਾਂਗਾ। ਜਦੋਂ ਸਾਧ ਸੰਗਤ ਇਹ ਗੱਲ ਸੁਣੀ ਤੇ ਉਹ ਜਿਹੜਾ ਜੱਜ ਸੀ, ਉਦੋਂ ਜਿਹੜੇ ਕਾਜੀ ਹੋਇਆ ਕਰਦੇ ਸਨ ਉਹ ਜੱਜ ਹੋਇਆ ਕਰਦੇ ਸਨ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਬਾਣੀ ਅੰਦਰ ਜ਼ਿਕਰ ਕੀਤਾ, ਕਾਜੀ ਹੋਏ ਕੇ ਬਹੇ ਨਿਆਏ ਫੇਰੇ ਤਸਬੀਹ ਕਹੇ ਖੁਦਾਏ, ਹਨਾ। ਕਾਜੀ ਤੂੰ ਨਿਆਂਕਾਰ ਹੋ ਕੇ ਜੱਜ ਬਣ ਕੇ ਬੈਠਦਾ ਤੇ ਤਸਬੀਹ ਫੇਰਦਾ ਤੇ ਰਸਨਾ ਤੋਂ ਖੁਦਾ ਖੁਦਾ ਕਰਦਾ ਏ, ਤੇ ਅਫਸੋਸ ਦੀ ਗੱਲ ਇਹ ਹੈ ਕਿ ਜਦੋਂ ਨਿਆਂ ਤੇ ਇਨਸਾਫ ਕਰਨਾ ਹੁੰਦਾ ਨਾ, ਉਦੋਂ ਵੱਢੀ ਲੈ ਕੇ ਹੱਕ ਗਵਾਏ, ਉਦੋਂ ਤੂੰ ਵੱਢੀ ਲੈ ਲੈਣਾ ਤੇ ਜਿਹੜਾ ਬੰਦਾ ਨਿਰਦੋਸ਼ ਹੁੰਦਾ ਉਹਨੂੰ ਤੂੰ ਸਜ਼ਾ ਸੁਣਾ ਦਿੰਦਾ, ਜਿਹੜਾ ਦੋਸ਼ੀ ਹੁੰਦਾ ਉਹਨੂੰ ਤੂੰ ਦੋਸ਼ ਤੋਂ ਮੁਕਤ ਕਰ ਦਿੰਦਾ। ਉਹ ਕਾਜੀ ਦੇ ਮਨ ਰਹਿਮ ਆਇਆ, ਉਹ ਕਹਿਣ ਲੱਗਾ, ਤੂੰ ਕਲੰਕਿਤ ਹੋ ਕੇ ਨਾ ਮਰ, ਇਉਂ ਕਰ, ਤੂੰ ਆਪਣੀ ਜ਼ਮਾਨਤ ਇੱਥੇ ਕੋਈ ਦੇ ਜਾ, ਤੇਰੀ ਜ਼ਮਾਨਤ ਮੈਂ ਰੱਖਾਂਗਾ, ਤੇਰੇ ਥਾਂ ਤੇ ਕੋਈ ਜ਼ਮਾਨਤੀਆ ਆ ਜਾਵੇ ਤੇ ਤੂੰ ਚਲਿਆ ਜਾ, ਆਪਣੀ ਅਮਾਨਤ ਦੇ ਆ, ਤੇ ਆ ਕੇ ਜਦੋਂ ਤੂੰ ਆ ਗਿਆ ਨਾ ਤੈਨੂੰ ਤੇਰੀ ਸਜ਼ਾ ਤੇਰੀ ਦੇ ਦਿੱਤੀ ਜਾਵੇਗੀ। ਉਹਨੇ ਲੱਭਿਆ ਬਹੁਤ, ਕੋਈ ਨਹੀਂ ਨਜ਼ਰੀ ਪਿਆ। ਸਾਧ ਸੰਗਤ, ਉਹ ਬੰਦੇ ਨੇ ਆਪਣੀ ਸਾਖੀ ਵਿੱਚ ਗੱਲ ਕੀਤੀ। ਉਹ ਕਹਿੰਦਾ, ਇੱਕ ਬਜ਼ੁਰਗ ਬੈਠਾ ਨਜ਼ਰੀ ਪਿਆ, ਉਹ ਮੁਸਕਰਾ ਕੇ ਖੜਾ ਹੋਇਆ। ਉਹ ਹਯਾਤ ਖਾਂ ਕਹਿਣ ਲੱਗਾ, ਚਿਹਰੇ ਨੂੰ ਪੜ੍ਹ ਕੇ ਕਹਿਣ ਲੱਗਾ, ਤੈਨੂੰ ਦੁੱਖ ਏ, ਸਾਖੀ ਲੰਮੀ ਏ। ਉਹ ਉਹਨੇ ਆਪਣੀ ਵਾਰਤਾ ਸੁਣਾਈ। ਉਹਨੇ ਬਾਂਹ ਫੜੀ ਤੇ ਉਹ ਜੱਜ ਦੇ ਲੈ ਗਿਆ, ਕਹਿਣ ਲੱਗਾ, ਜੀ ਇਹਦੀ ਥਾਂ ਤੇ ਮੈਂ ਗਵਾਹੀ ਦਿੰਦਾ ਹਾਂ, ਮੇਰੀ ਜ਼ਮਾਨਤ ਤੇ ਮੈਨੂੰ ਓਨੇ ਦਿਨ ਕੈਦ ਰੱਖ ਲਵੋ ਤੇ ਇਹਨੂੰ ਇਹਦੀ ਅਮਾਨਤ ਵਾਪਸ ਕਰ ਆਉਣ ਦੇਵੋ। ਕਹਿੰਦੇ ਜੀ ਉਹ ਗਿਆ, ਗਿਆਰ੍ਹਵੇਂ ਦਿਨ ਵਾਪਸ ਆਇਆ ਤੇ ਆ ਕੇ ਜੱਜ ਦੇ ਉਹ ਕਾਜੀ ਦੇ ਪੇਸ਼ ਹੋਇਆ ਤੇ ਕਾਜੀ ਨੂੰ ਸਾਧ ਸੰਗਤ ਕਿ ਓਨਾ ਚਿਰ ਉਹ ਕਾਜੀ ਸੀ ਜਿਹੜਾ ਉਹਦੀ ਉਹ ਵਾਰਤਾਲਾਪ ਹੁੰਦੀ ਰਹੀ, ਫਿਰ ਬਾਅਦ ਵਿੱਚ ਇਹ ਗੱਲ ਕਰਦੇ ਆ ਤੇ ਕਾਜੀ ਬੜਾ ਪ੍ਰਭਾਵਿਤ ਹੋਇਆ। ਤੇ ਸਾਧ ਸੰਗਤ ਜਦੋਂ ਆ ਕੇ ਹਾਜ਼ਰ ਹੋਇਆ ਤੇ ਕਾਜੀ ਨੇ ਇਮਾਨਦਾਰੀ ਤੇ ਖੁਸ਼ ਹੁੰਦਿਆਂ ਉਹਦੀ ਸਜ਼ਾ ਮੁਆਫ ਕਰ ਦਿੱਤੀ। ਪਿਆਰ ਨਾਲ ਆਖ ਲਈਏ ਸਤਨਾਮ। ਤੇ ਜਦੋਂ ਸਜ਼ਾ ਮੁਆਫ ਹੋਈ ਤੇ ਉਹ ਵਾਪਸ ਘਰ ਆਇਆ ਤੇ ਘਰ ਆ ਕੇ ਜਦੋਂ ਘਰ ਵਾਲੀ ਨੇ ਕਿਹਾ ਕਿ ਤੇਰੀ ਸਜ਼ਾ ਜਿਹਦੇ ਕਰਕੇ ਮੁਆਫ ਹੋਈ ਹੈ ਨਾ, ਉਹ ਉਹ ਹਿੰਦ ਦਾ ਪੀਰ ਗੁਰੂ ਨਾਨਕ ਵਲੀ ਏ ਤੇ ਮੈਂ ਉਹਦੀ ਸੰਗਤ ਕਰਦੀ ਹਾਂ। ਕਹਿਣ ਲੱਗਾ ਦਰਸ਼ਨ ਕਰਾ। ਤੇ ਸਾਧ ਸੰਗਤ ਜਿਸ ਵੇਲੇ ਉਹ ਘਰ ਤੋਂ ਚੱਲੇ ਨਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ, ਉਹ ਉੱਚੀ ਉੱਚੀ ਅੱਪੜ ਵਾਹੇ ਸੁਪਨੇ ਵਾਲੇ ਮਨੁੱਖ ਵਾਂਗ ਉੱਚੀ ਉੱਚੀ ਕਹਿਣ ਲੱਗਾ, ਇਹ ਉਹੀ ਬਾਬਾ ਏ, ਇਹ ਉਹੀ ਬਾਬਾ ਏ ਜਿਹਨੇ ਮੇਰੀ ਜ਼ਮਾਨਤ ਦਿੱਤੀ। ਗੁਰਬਾਣੀ ਅੰਦਰ ਜ਼ਿਕਰ ਆਉਂਦਾ, ਗੁਰ ਮੇਰੇ ਸੰਗ ਸਦਾ ਹੈ, ਗੁਰ ਮੇਰੇ ਸੰਗ ਸਦਾ ਹੈ, ਜਿੱਥੇ ਕਿੱਥੇ ਵੀ ਜਾਈਏ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਅੱਗੇ ਬਾਣੀ ਬੜਾ ਪਿਆਰਾ ਬਚਨ ਕਰਦੀ ਏ, ਪਿਆਰ ਨਾਲ ਰਸਨਾ ਤੇ ਲੈ ਕੇ ਆਈਏ। ਮਹਾਰਾਜ ਕਹਿੰਦੇ ਸੇਵ ਆਪਣੇ ਸੇਵਕ ਕੀ ਆਪੇ ਰਾਖੈ, ਪਿਆਰ ਨਾਲ ਕਹੋ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਗੁਰੂ ਬਾਬਾ ਜੀ ਨੇ ਹਾਲ ਚਾਲ ਪੁੱਛਿਆ, ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਕਹਿਣ ਲੱਗਾ ਖੁਦਾ ਪ੍ਰਸਤ ਨੇਕ ਔਰਤ, ਤੇਰੀ ਤੇ ਤੇਰੇ ਬਾਬੇ ਦੀ ਕਿਰਪਾ ਨਾਲ ਮੈਂ ਕੇਵਲ ਮੌਤ ਦੇ ਮੂੰਹ ਵਿੱਚੋਂ ਹੀ ਨਹੀਂ ਬਚਿਆ, ਮੈਨੂੰ ਤਾਂ ਜ਼ਿੰਦਗੀ ਜਿਉਣ ਦਾ ਚੱਜ ਅਤੇ ਸਵਾਦ ਆਉਣਾ ਸ਼ੁਰੂ ਹੋ ਗਿਆ ਹੈ। ਐਸੀ ਗੁਰੂ ਨਾਨਕ ਦੀ ਕਿਰਪਾ ਸਾਧ ਸੰਗਤ। ਭਾਈ ਗੁਰਦਾਸ ਜੀ ਨੇ ਇਸੇ ਕਰਕੇ ਕਿਹਾ, ਬਾਬੇ ਤਾਰੇ ਚਾਰੇ ਚੱਕ, ਸੱਤ ਨੌ ਖੰਡ ਪ੍ਰਿਥਮੀ ਸੱਚਾ ਢੋਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨੌ ਖੰਡਾਂ ਵਾਲੀ ਧਰਤੀ ਦਾ ਉਹ ਕਿਹੜਾ ਥਾਂ ਹੈ ਜਿੱਥੇ ਸਾਧ ਸੰਗਤ ਆਪਣੇ ਪਵਿੱਤਰ ਚਰਨ ਕਮਲ ਨਹੀਂ ਪਾਏ? ਇਹ ਵੱਖਰੀ ਵਿਚਾਰ ਹੈ, ਸਾਨੂੰ ਇਤਿਹਾਸ ਦੀ ਖੋਜ ਕਰਨੀ ਚਾਹੀਦੀ ਹੈ, ਇਤਿਹਾਸ ਦੇ ਵਿਦਿਆਰਥੀ ਬਣਨਾ ਚਾਹੀਦਾ, ਤਾਂ ਸਾਧ ਸੰਗਤ ਸਾਡੀ ਜਿਹੜੀ ਸੁਰਤ ਹੈ ਨਾ ਉਹ ਗੁਰੂ ਬਾਬੇ ਤੇ ਨਾਜ ਕਰੇਗੀ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਜੀ। ਐਸੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਆਪ ਸਾਰਿਆਂ ਨੇ ਬੜੀ ਸ਼ਿੱਦਤ, ਬੜੇ ਪਿਆਰ, ਬੜੀ ਇਕੱਤਰਤਾ ਦੇ ਨਾਲ ਮਨਾਉਣਾ ਕੀਤਾ ਹੈ। ਗੁਰੂ ਪਾਤਸ਼ਾਹ ਜੀ ਰਹਿਮਤ ਕਰਨ। ਜਿਸ ਤਰ੍ਹਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਗਤ ਦੇ ਜੀਵਾਂ ਦਾ, ਕੌਡੇ ਰਾਖਸ਼ ਦਾ ਉਧਾਰ ਕੀਤਾ, ਵਲੀ ਕੰਧਾਰੀ ਦਾ ਉਧਾਰ ਕੀਤਾ, ਮਨੁੱਖਾਂ ਦੇ ਉਧਾਰ ਤਾਂ ਕਰਨੇ ਸੀ। ਬਾਣੀ ਕਹਿੰਦੀ, ਪਸ਼ੂ ਪ੍ਰੇਤ ਮੁਗਧ ਕੋ ਤਾਰੈ, ਪਾਹਣ ਪਾਰ ਉਤਾਰੇ। ਕੌੜੇ ਰੀਠਿਆਂ ਨੂੰ ਮਿੱਠੇ ਕਰਨ ਵਾਲੇ ਸਤਿਗੁਰੂ ਜੀ ਸਾਨੂੰ ਵੀ ਜ਼ਿੰਦਗੀ ਦੇ ਵਿੱਚ ਨਾਮ ਦਾਨ ਦੀ ਦਾਤ, ਮਿਠਾਸ ਪਿਆਰ ਦੀ ਦਾਤ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਸਮਾਪਤੀ ਹੈ।